ਦੋਸਤੋ, ਮੈਂ Gurnam Mehsampuri, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਮੈਂ ਇਹਨਾਂ ਦਿਨਾਂ ਵਿੱਚ Canada ਆਇਆ ਹੋਇਆ, ਟੋਰਾਂਟੋ ਦੇ ਨੇੜੇ ਬਰੈਂਪਟਨ ਦੇ ਵਿੱਚ ਆਪਣੀ ਰਿਹਾਇਸ਼ ਅੱਜ ਕੱਲ੍ਹ। ਤੇ ਅੱਜ ਅਸੀਂ ਸਰਦਾਰ ਨਿਰਮਲ ਸਿੰਘ ਜੀ ਜੋਹਣ ਸਾਹਿਬ ਦੇ ਨਾਲ ਘੁੰਮਣ ਵਾਸਤੇ ਆਏ ਹੋਏ ਮਿਸੀਸਾਗਾ। ਇਹ ਲੇਕ ਦਾ ਕੰਢਾ ਜੀ,
ਇਹ ਪੈਂਦੀ ਇਟੋਬਿਕੋ ਏਰੀਆ ਪੈਂਦਾ।
ਇਟੋਬਿਕੋ।
ਹਾਂਜੀ, ਲੇਕ ਸ਼ੋਰ।
ਸੋ ਬੜਾ ਸ਼ਾਨਦਾਰ ਮਾਹੌਲ ਹੈ, ਧੁੱਪ ਚੜੀ ਹੋਈ ਹੈ, ਲੋਕ ਇੰਜੋਏ ਕਰ ਰਹੇ ਜੀ ਪੂਰੇ ਜਿਹੜੀ ਏਰੀਆ ਹੈਗਾ। ਬੀਚ ਦੇ ਉੱਤੇ ਸੰਗਤ ਘੁੰਮ ਰਹੀ ਹੈ ਸਾਰੀ, ਜੋ ਵੀ ਸੈਲਾਨੀ ਹੈਗੇ। ਸੋ ਆਪਾਂ ਅੱਜ ਗੱਲ ਕਰਾਂਗੇ ਜੋਸਨ ਸਾਹਿਬ, ਜਿਹੜਾ ਬੜਾ ਭਖਦਾ ਵਿਸ਼ਾ ਹੈਗਾ ਕਿ Canada ਦੇ ਕੰਮ ਧੰਦੇ ਵੱਲੋਂ ਹਾਲਾਤ ਕੀ ਹੈ, ਕਿਉਂਕਿ ਆਪਣੇ ਪੰਜਾਬੀਆਂ ਦੇ ਖਾਸ ਤੌਰ ਤੇ ਮਨ ਵਿੱਚ ਜਾਂ ਹੋਰ ਵੀ ਸਾਡੀ ਜਿਹੜੀ ਇੰਡੀਅਨ ਕਮਿਊਨਿਟੀ ਉਹਦੇ ਮਨ 'ਚ ਹੁੰਦਾ ਵੀ ਵਿਦੇਸ਼ ਨੂੰ ਜਾਣਾ ਬੜਾ ਜ਼ਰੂਰੀ ਹੈ। ਕਿਸੇ ਹੱਦ ਤੱਕ ਇਹ ਗੱਲ ਠੀਕ ਵੀ ਹੈਗੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿਹੜੀ ਕਮੀ ਹੈ, ਬੜਾ ਸੋਹਣਾ ਉੱਥੇ ਵੈਦਰ ਹੈ, ਬਹੁਤ ਸੋਹਣੀ ਜ਼ਮੀਨ ਹੈ, ਬਹੁਤ ਸੋਹਣਾ ਵਾਤਾਵਰਨ ਹੈ, ਇਹਦੇ ਨਾਲੋਂ ਕਿਤੇ ਵਧੀਆ ਵਾਤਾਵਰਨ ਹੈ। ਬਹੁਤ ਉੱਥੇ ਦਿਨ ਵਾਲੀ ਧੁੱਪ ਰਹਿੰਦੀ ਹੈ ਤਾਂ ਜੋ ਸਾਡੀਆਂ ਫਸਲਾਂ ਵਧੀਆ ਹੁੰਦੀਆਂ, ਏਸ਼ੀਆ ਦੀ ਸਭ ਤੋਂ ਵਧੀਆ ਜ਼ਮੀਨ ਹੈ। ਲੇਕਿਨ ਫੇਰ ਵੀ ਇੱਕ ਕਰੇਜ ਰਹਿੰਦਾ ਸਾਡੇ ਪੰਜਾਬੀਆਂ ਦੇ ਮਨਾਂ ਵਿੱਚ ਜਾਂ ਜਿਹੜਾ ਉੱਤਰ ਭਾਰਤ ਆ ਇਹਨਾਂ ਦੇ ਮਨ ਦੇ ਵਿੱਚ ਕਿ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਕੋਈ Canada, ਅਮਰੀਕਾ ਜਾਂ ਹੋਰ ਕਿਸੇ ਮੁਲਕ ਵਿੱਚ ਜਾਇਆ ਜਾਵੇ। ਸੋ ਇਹ ਨਿਰਮਲ ਸਿੰਘ ਜੀ, ਅੱਜ ਕੱਲ੍ਹ Canada ਖਾਸ ਤੌਰ ਤੇ ਆਉਣਾ ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਸਹੀ ਨਹੀਂ ਹੈਗਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ।
ਇਹਦੇ ਬਾਰੇ ਗੁਰਨਾਮ ਜੀ ਗੱਲ ਹੈਗੀ ਆ ਵੀ ਜੇ ਤਾਂ ਬੰਦੇ ਕੋਲ ਸਕਿੱਲ ਹੈਗੀ ਆ ਤੇ ਉਹਦੀ ਰੋਟੀ ਪਾਣੀ ਵਧੀਆ, ਕਿਉਂਕਿ ਆਪਣੇ ਆ ਰਿਹਾ ਸਟੂਡੈਂਟ ਪਲੱਸ 2 ਕੀਤੀ ਇੱਥੇ, ਕਿਉਂਕਿ ਨਾ ਤਾਂ ਉਹਨਾਂ ਕੋਲ ਉਦੋਂ ਟਾਈਮ ਮਿਲਿਆ, ਸਟੱਡੀ ਸ਼ੁਰੂ ਜੋ ਸੁਰਤ ਹੈ ਸਟੱਡੀ ਕਰਨੀ ਸ਼ੁਰੂ ਕਰਤੀ, ਸਟੱਡੀ ਤੋਂ ਬਾਅਦ ਪਲੱਸ 2 ਬਾਅਦ ਇੱਥੇ ਆ ਗਏ, ਸਕਿੱਲ ਕਰਨ ਲਈ ਕੋਈ ਉਹਨਾਂ ਕੋਲ ਟਾਈਮ ਮਿਲਿਆ ਹੀ ਨਹੀਂ।
ਜੀ ਜੀ
ਆਲਮੋਸਟ ਇੱਥੇ ਆਉਂਦੇ ਉਹਨਾਂ ਨੂੰ ਰੋਟੀ ਦੀ ਟੈਨਸ਼ਨ।
ਜੀ,
ਠੀਕ ਹੈ ਜੀ, ਕਿਉਂਕਿ ਉਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਜਿਹੜਾ ਬੱਚਾ ਆ ਕੇ ਕੋਈ ਪਰਿਵਾਰ ਮੈਂਬਰ ਹੈਗਾ ਨਾਲ ਕੰਮ ਕਰਦਾ ਜਾਂ ਰੋਟੀ ਪਾਣੀ ਚੱਲਦਾ, ਫੇਰ ਤਾਂ ਉਹ ਕੋਈ ਨਾ ਕੋਈ ਸਕਿੱਲ ਸਿੱਖ ਸਕਦਾ, ਕੋਰਸ ਕਰ ਸਕਦਾ ਕੁਛ। ਤੇ ਜਿਹੜਾ ਨਹੀਂ ਕਰ ਸਕਦਾ ਉਹਦੇ ਲਈ ਅੱਜ ਦੀ ਡੇਟ 'ਚ ਜਿਹੜੀ ਹੁਣ ਵੇਅਰ ਹਾਊਸਾਂ ਦੇ ਕੰਮ ਵੀ ਬਹੁਤ ਜ਼ਿਆਦੀਆਂ ਕੰਪਨੀਆਂ ਲੇਆਊਟ ਕਰ ਰਹੀਆਂ ਲੋਕਾਂ ਨੂੰ।
ਹਾਂ
ਤੇ ਇਸ ਕਰਕੇ ਜਿਹੜੀ ਟ੍ਰੇਡ ਦਾ ਕੋਈ HVAC ਆ, ਭਾਵੇਂ ਕੰਸਟਰਕਸ਼ਨ ਦਾ ਕੰਮ ਕਰਦਾ ਵਾ, ਕਿਸੇ ਤਰ੍ਹਾਂ ਦਾ ਕੋਈ ਕੰਮ ਕਰਦਾ, ਡੀਜ਼ਲ ਮਾਰਨਾ, ਪੈਟਰੋਲ ਮਕੈਨਿਕ ਆ, ਕੋਈ ਵੀ ਆ, ਉਹਨੂੰ ਕੰਮ ਦੀ ਅੱਜ ਵੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਹਾਂਜੀ,
ਜਿਹੜੇ ਆਪਾਂ ਇਹ ਗੱਲ ਕਰਾਂਗੇ ਵੀ Canada ਦੇ ਵਿੱਚ ਜਿਹੜੀ ਸਕਿਲਡ ਮਤਲਬ Job ਆ ਜਾਂ ਸਕਿਲਡ ਵਰਕਰ ਹੈਗੇ, ਪੜ੍ਹੇ ਲਿਖੇ ਕਿਸੇ ਵੀ ਤਰ੍ਹਾਂ ਸਕਿਲਡ ਜਾਂ ਤਕਨੀਕੀ ਤੌਰ ਤੇ IT ਜੋਬਾਂ, ਜਿਵੇਂ ਆਪਾਂ ਕਹਿ ਦਈਏ ਕੋਈ ਪਲੰਬਰ ਆ, ਕੋਈ ਰਾਜ ਮਿਸਤਰੀ ਆ ਜਾਂ ਕੋਈ ਲੱਕੜ ਵਾਲਾ ਮਿਸਤਰੀ ਆ, ਜਿਹੜਾ ਆਪਾਂ ਕਹਾਂਗੇ ਵੀ ਜਿਹੜਾ ਕਾਨੂੰਨੀ ਤਰੀਕੇ ਦੇ ਨਾਲ Canada ਵਿੱਚ ਆਇਆ, ਜਿਹਦੇ ਕੋਲ ਵਰਕ ਪਰਮਿਟ ਹੈਗਾ, ਉਹਨੂੰ ਕੰਮ ਦੀ ਕੋਈ ਸਮੱਸਿਆ ਨਹੀਂ ਹੈਗੀ।
ਹਾਂ, ਹਾਂਜੀ ਹਾਂਜੀ, ਹਾਂ, ਕਿਸੇ ਤਰ੍ਹਾਂ ਦੇ ਵੀ ਭਾਵੇਂ IT ਜੋਬਾਂ ਹੈਗੀਆਂ, ਹਾਂਜੀ, ਕਿਸੇ ਤਰ੍ਹਾਂ ਦਾ ਵੀ ਹੈਗਾ। ਹਾਂਜੀ ਜੀ, ਹਾਂਜੀ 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 ਹਾਂਜੀ, ਨਹੀਂ ਹੈਗੀ, ਨਹੀਂ ਕੰਮ ਪਰਸਨਲੀ ਘਟੀ ਆ, ਪਰ ਐਡੀ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਨਹੀਂ ਹੈਗਾ।
ਲੇਕਿਨ ਦੋਸਤੋ ਜਿਹੜੀ ਗੱਲ ਹੁੰਦੀ ਵੀ ਜੀ, ਸੋ ਦੋਸਤੋ ਜਿਹੜੀ ਆਪਾਂ ਗੱਲ ਕਰਨੀ ਚਾਹੁੰਦੇ ਆ ਕਿ ਆਪਣੇ ਮਨ ਦੇ ਵਿੱਚ ਹੁੰਦਾ ਵੀ ਬਾਈ ਹੁੱਕ ਐਂਡ ਕਰੁੱਕ ਜਿਵੇਂ ਮਰਜ਼ੀ ਆਪਾਂ Canada ਪਹੁੰਚ ਜਾਈਏ।
ਹਾਂਜੀ ਹਾਂਜੀ
ਸੋ ਇੱਥੇ ਕਿਉਂਕਿ ਜਿਹੜਾ ਬੰਦਾ ਇਲੀਗਲ ਮੰਨ ਲਓ ਉਹ ਵਿਜ਼ਟਰ ਆ ਜਾਂਦਾ ਜਾਂ ਕਿਸੇ ਹੋਰ ਢੰਗ ਦੇ ਨਾਲ ਆਉਂਦਾ ਤੇ ਉਹਨੂੰ ਕੰਮ ਨਹੀਂ ਮਿਲਦਾ, ਕਿਉਂਕਿ ਜਿਹਦੇ ਕੋਲ ਜਿਹੜਾ ਵਿਜ਼ਟਰ ਆਉਂਦਾ ਜਾਂ ਬੇਸ਼ੱਕ ਉਹ ਸੁਪਰ ਵੀਜ਼ੇ ਤੇ ਵੀ ਆਉਂਦਾ, ਜਿਹਦੇ ਕੋਲ ਸਿਨ ਨੰਬਰ ਨਹੀਂ ਹੈਗਾ, ਵਰਕ ਪਰਮਿਟ ਨਹੀਂ ਹੈਗਾ, ਉਹਨੂੰ ਫਿਰ ਕੰਮ ਨਹੀਂ ਮਿਲਦਾ।
ਹਾਂਜੀ, ਗਲਤ ਤਰੀਕੇ ਨਾਲ ਕਿਸੇ ਵੀ ਤੌਰ ਪਰ। ਜੀ ਸਰ। ਹਾਂਜੀ ਹਾਂਜੀ ਹਾਂਜੀ,
ਔਰ ਕੈਸ਼ ਤੇ ਕੰਮ ਮੇਰੇ ਹਿਸਾਬ ਨਾਲ ਹੁਣ ਰਿਹਾ ਹੀ ਨਹੀਂ।
ਆਲਮੋਸਟ ਡਨ ਹੀ ਹੈ ਕੋਈ, ਕਿਉਂਕਿ ਜਦੋਂ ਦਾ ਟਰੰਪ ਸਾਹਿਬ ਆਏ ਆ, ਉਦੋਂ ਦੀ ਪ੍ਰੋਬਲਮ ਜ਼ਿਆਦਾ ਕ੍ਰੀਏਟ ਹੋ ਰਹੀ ਹੈ।
ਸੋ ਸੋ ਦੋਸਤੋ, ਮੈਂ ਇਸ ਵੀਡੀਓ ਰਾਹੀਂ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਬੇਸ਼ੱਕ ਸਾਡੇ ਮੇਰੇ ਦੋਸਤਾਂ ਨੂੰ, ਖਾਸ ਤੌਰ ਤੇ ਜਿਹੜੇ ਮੇਰੇ ਤੋਂ ਛੋਟੀ ਉਮਰ ਦੇ ਮੇਰੇ ਭੈਣ ਭਰਾ ਹੈਗੇ ਆ ਜਾਂ ਭਤੀਜੇ ਭਤੀਜੇ ਹੈਗੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਬਿਲਕੁਲ ਜੇ ਕਿਸੇ ਨੇ Canada ਆਉਣਾ ਤਾਂ ਕਾਨੂੰਨੀ ਤੌਰ ਤੇ ਆਓ ਔਰ ਉਸ ਤੋਂ ਬਾਅਦ ਸਕਿੱਲ ਕੋਈ ਨਾ ਕੋਈ, ਹਾਂ, ਬੇਸ਼ੱਕ ਉਹ ਪੜ੍ਹਾਈ ਦੇ ਵਿੱਚ ਸਕਿੱਲ ਹੈ ਜਾਂ ਕੋਈ ਟੈਕਨੀਕਲ ਸਕਿੱਲ ਜਿਹਦਾ ਤੁਸੀਂ ਕੰਮ ਕਰ ਸਕਦੇ ਹੋ, ਉਹ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਸਕਿੱਲ, ਤੁਹਾਡੀ ਐਜੂਕੇਸ਼ਨ ਵਧੀਆ ਹੋਵੇ, ਸਕਿੱਲ ਹੋਵੇ ਤੁਹਾਡੇ ਕੋਲ, ਠੀਕ ਹੈ। ਹਾਂਜੀ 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 ਕਿਉਂਕਿ ਹੁਣ ਨਰਸਿੰਗ ਵਿੱਚ, ਡਾਕਟਰ ਦਾ, ਇਦਾਂ ਦੇ ਟ੍ਰੇਡ 'ਚ ਬਹੁਤ ਵਧੀਆ ਰਿਸਪੌਂਸ ਆ।
ਉਹ ਵੀ ਆਪਾਂ ਇਹ ਗੱਲ ਕਵਾਂਗੇ ਵੀ ਜੇ ਇਸ ਕਿੱਤੇ ਵਿੱਚ ਵੀ ਹੋਣਾ, ਲੇਕਿਨ ਤੁਹਾਡੇ ਕੋਲ ਕਾਨੂੰਨੀ ਤੌਰ ਤੇ ਤੁਹਾਨੂੰ ਆਉਣਾ ਚਾਹੀਦਾ, ਤੁਹਾਡੇ ਕੋਲ ਵਰਕ ਪਰਮਿਟ ਹੋਣਾ ਚਾਹੀਦਾ
ਕਾਨੂੰਨੀ ਤੌਰ ਤੇ ਵਰਕ ਪਰਮਿਟ ਰਾਈਟ, ਤੁਹਾਡੇ ਕੋਲ ਐਜੂਕੇਸ਼ਨ ਵਧੀਆ ਹੋਵੇ, ਵਰਕ ਪਰਮਿਟ ਆਪਣੇ ਆਪ ਹੀ ਮਿਲ ਜਾਣਾ, ਕੋਈ ਮੁੱਦਾ ਨਹੀਂ।
ਜੀ। ਸੋ ਦੋਸਤੋ, ਇਸ ਵੀਡੀਓ ਰਾਹੀਂ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਸਾਡੇ ਜਿਹੜੇ ਨੌਜਵਾਨ ਵੀਰ ਆ, ਖਾਸ ਤੌਰ ਤੇ 20-20, 25-25 ਲੱਖ ਰੁਪਈਏ ਲਾ ਕੇ ਇਹ ਵਿਦੇਸ਼ਾਂ ਨੂੰ ਜਾਂ Canada ਨੂੰ ਆ ਜਾਂਦੇ ਆ, ਲੇਕਿਨ ਉਹਦੇ ਵਿੱਚ ਕੰਮ ਨਹੀਂ ਮਿਲਦਾ।
ਹਾਂਜੀ
ਇੱਥੇ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਜਿਹੜੇ ਮੁੰਡੇ ਕੁੜੀਆਂ ਫਿਰਦੇ ਦੇਖੇ ਆ। ਦੂਸਰੀ ਬੇਨਤੀ ਹੈ, ਕਿਉਂਕਿ ਮਹਿੰਗਾ ਬਹੁਤ ਆ, ਸੋ ਮਹਿੰਗਾਈ ਬਹੁਤ ਹੋਣ ਕਰਕੇ ਘਰ ਬੜੇ ਮਹਿੰਗੇ ਆ, ਤੁਹਾਨੂੰ 1000 1500 ਦਾ ਘਰ ਲੈਣਾ ਪਊਗਾ ਤੇ ਉਹ ਤੋਂ ਅੱਗੇ ਗਰੋਸਰੀ ਦੇ ਖਰਚੇ, ਹੋਰ ਲੋੜਾਂ ਜਿਹੜੀਆਂ ਹੈਗੀਆਂ ਬੇਸਿਕ, ਉਹਨੀਆਂ ਪੂਰੀਆਂ ਕਰਨ ਵਾਸਤੇ ਤੁਹਾਨੂੰ ਮੇਰੇ ਹਿਸਾਬ ਨਾਲ 2-3 ਹਜ਼ਾਰ ਰੁਪਈਆ ਮਹੀਨੇ ਮਹੀਨੇ ਦਾ ਚਾਹੀਦਾ।
ਹਾਂਜੀ ਜੀ, ਮਿਨੀਮਮ ਚਾਹੀਦਾ। ਇਸੇ ਕ੍ਰਾਈਮ ਜੀ, ਮੈਂ ਚਲ ਵਿੱਚ ਤੁਹਾਡੀ ਗੱਲ ਟੋਕ ਰਿਹਾ। ਹੁਣ ਇਹ ਜਿੰਨਾ ਕ੍ਰਾਈਮ ਵੱਧ ਗਿਆ, ਵੱਧ ਰਿਹਾ ਵਾ, ਇਸੇ ਕਰਕੇ ਵੱਧ ਰਿਹਾ ਕਿਉਂਕਿ ਜਿਹੜਾ ਬੰਦਾ ਆ ਰਿਹਾ ਨਾ ਇੱਥੇ, ਉਹਨੂੰ ਰੋਟੀ ਤਾਂ ਖਾਣੀ ਖਾਣੀ ਆ, ਰਹਿਣਾ ਵੀ ਘਰ 'ਚ ਵਾ।
ਜੀ ਜੀ ਬਿਲਕੁਲ
ਉਹ ਇਸੇ ਕਰਕੇ ਨਾ ਚਾਹੁੰਦੇ ਹੋਏ ਆ ਵੀ ਕੁਝ ਲੋਕੀ ਗਲਤ ਗਾਈਡੈਂਸ ਮਿਲ ਜਾਂਦੀ ਲੋਕਾਂ ਨੂੰ ਵੀ ਛੇਤੀ ਅਮੀਰ ਹੋਣ ਦਾ ਚਾਂਸ, ਵੀ ਸੋਚਦੇ ਵੀ ਸ਼ਾਇਦ ਦਿਨੋਂ ਦਿਨ ਰਾਤੋਂ ਰਾਤ ਅਮੀਰ ਹੋ ਜਾਈਏ, ਉਹਨਾਂ ਕਰਕੇ ਵੀ ਕ੍ਰਾਈਮ ਕੁਝ ਵੱਧ ਰਿਹਾ।
ਜੀ। ਹਾਂ, ਸੋ ਇਹ ਆਪਾਂ ਨੈਕਸਟ ਵੀਡੀਓ ਵਿੱਚ ਗੱਲ ਕਰਾਂਗੇ। ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਨ੍ਹਾਂ ਨੇ ਵੀ Canada ਆਉਣਾ, ਪੈਸਿਆਂ ਦੀ ਪੰਡ ਭਾਈ ਐਵੇਂ ਨਾ ਲਾਓ, ਕਿਸੇ ਕੋਈ ਨਾ ਕੋਈ ਸਕਿੱਲ ਲੈ ਕੇ ਆਓ।
ਹਾਂਜੀ, ਉਹਦੇ ਨਾਲ ਉਹ ਤੋਂ ਬੈਟਰ ਵੀ ਉੱਥੇ ਕੋਈ ਜੇ ਹੁੰਦਾ ਤੇ ਬਿਜ਼ਨਸ ਸ਼ੁਰੂ ਕੀਤਾ ਜੇ ਤੁਹਾਡੇ ਕੋਲ ਹੈਗਾ।
ਹਾਂ, ਬਿਜ਼ਨਸ ਇੰਡੀਆ ਵਿੱਚ ਵੀ ਬਿਜ਼ਨਸ ਸ਼ੁਰੂ ਕੀਤਾ ਜਾਂਦਾ, ਪੰਜਾਬ ਵਿੱਚ ਵੀ ਬਿਜ਼ਨਸ ਸ਼ੁਰੂ ਕੀਤਾ ਜਾਂਦਾ, ਬਹੁਤ ਕੰਮ ਆ। ਤੁਸੀਂ ਉੱਥੇ ਕੋਈ ਸਬਜ਼ੀ ਦੀ ਰੇਹੜੀ ਲਾ ਲਓਗੇ, ਉਹ ਵੀ ਕਾਮਯਾਬ ਹੋ ਸਕਦੀ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ।